ਆ ਵੀ ਓਏ ਕਾਲ ਭਰੋਂ ਦੀਆਂ ਮੁੰਦਰਾਂ ਦਾ ਦੂਰੋਂ ਚਮਕਾਰਾ ਪੈ ਜਾਂਦਾ। ਆ ਕਾਲ ਭਰੋਂ ਦੀਆਂ ਮੁੰਦਰਾਂ ਦਾ ਦੂਰੋਂ ਚਮਕਾਰਾ ਪੈ ਜਾਂਦਾ।
ਫਕਰਾ ਕਹਿੰਦਾ ਛੋਟਾ ਅੱਜ ਦਾ
ਜੀ ਕਾਲੀ ਕੰਬਲੀ ਵਾਲਿਆ ਸਾਈਆਂ ਵੇ, ਤੇਰੇ ਨਾਲ ਪ੍ਰੀਤਾਂ ਪਾਈਆਂ ਵੇ। ਕਾਲੀ ਕੰਬਲੀ ਵਾਲਿਆ ਸਾਈਆਂ ਵੇ, ਤੇਰੇ ਨਾਲ ਪ੍ਰੀਤਾਂ ਪਾਈਆਂ ਵੇ। ਹਾਏ
ਬੜਾ ਖੁਸ਼ ਹੋ ਕੇ ਜੇ ਗਾਂਹ ਨੂੰ ਹੱਥ ਪਾਉਂਦੇ ਸੀ ਤੇ ਪਛਾਣ ਨੂੰ ਜਾਂਦੇ ਸੀਗੇ। ਜਿੱਥੇ ਪੈਸਾ ਟਕਾ ਲਾਉਣਾ ਚਾਹੁੰਦੇ ਸੀ ਉੱਥੇ ਲੱਗਦਾ ਸੀ, ਹੋਰ ਪਾਸੇ ਜਾਂਦਾ ਸੀ। ਅਚਾਨਕ ਸਰੀਰ ਦੇ ਵਿੱਚ ਦਿੱਕਤ ਬਣਦੀ ਸੀ, ਕਿਤੇ ਬਣਦੀ ਸੀ? ਘਬਰਾਹਟ ਹੁੰਦੀ ਸੀ, ਗੁੱਸਾ ਗਿੱਲਾ ਹੁੰਦਾ ਸੀ, ਕਿਹਨੂੰ ਹੁੰਦਾ ਸੀ? ਵਰਾਗ ਭਰਦਾ ਸੀ, ਰੋਣ ਨੂੰ ਜੀ ਕਰਦਾ ਸੀ, ਕਿਹਨੂੰ ਕਰਦਾ ਸੀ? ਸੋਡਾ ਕਰਦਾ ਸੀ। ਫਿਰ ਕਈ ਵਾਰੀ ਐ ਮਨ ਕਰਦਾ ਘਰੋਂ ਬਾਹਰ ਭੱਜੀਏ, ਕਿਹਦਾ ਕਰਦਾ? ਹਾਂਜੀ, ਤੁਹਾਡੇ ਲੜਕੇ ਦਾ ਕਰਦਾ। ਆਹ ਜਿਹੜੀਆਂ ਫਕਰਾ ਦਿੱਕਤਾਂ ਚੱਲਦੀਆਂ ਤੁਹਾਡੇ ਪਰਿਵਾਰ ਦੇ ਵਿੱਚ, ਇਹ ਅੱਜ ਦੀਆਂ ਨਹੀਂ ਆ, ਬਹੁਤ ਸਾਲ ਹੋ ਚੁੱਕੇ ਆ। ਪਤਾ ਨਹੀਂ ਮਾਤਾ ਰਾਣੀ ਦਿਖਾਉਂਦੀ ਹੈ ਕਿ ਕੀ ਦਿਖਾਉਂਦੀ ਹੈ। 20-22 ਸਾਲ ਹੋ ਚੁੱਕੇ ਆ, ਹੋ ਗਏ ਨੇ, ਸੱਚ ਹੈ, 22 ਸਾਲ ਹੋ ਗਏ ਆਹ ਦਿੱਕਤਾਂ ਚੱਲੀ ਜਾਂਦੇ ਨੂੰ ਤੁਹਾਡੇ ਪਰਿਵਾਰ ਦੇ ਵਿੱਚ। ਦੋ ਭਾਈ ਕੌਣ ਹੈ? ਦੋ ਭਾਈ ਕੌਣ ਹੈ? ਕੌਣ ਸੀ? ਚੱਲੀ ਗਿਆ।
ਓ ਮਣਕਾ ਮਣਕਾ ਜੋੜ ਕੇ ਕੁੰਦ ਲਈ ਮੈਂ ਗਾਨੀ, ਓ ਗੁਰੂ ਸਰ ਮੋੜੀਏ ਰਹਿੰਦਾ ਨੀ ਮੇਰੇ ਦਿਲ ਦਾ ਜਾਨੀ। ਗੁਰੂ ਸਰ ਮੋੜੀਏ ਰਹਿੰਦਾ ਨੀ ਮੇਰੇ ਦਿਲ ਦਾ ਜਾਨੀ।
ਆਹ ਜਿਹੜੀਆਂ ਦਿੱਕਤਾਂ ਚੱਲਦੀਆਂ ਤੁਹਾਡੇ ਦੋ ਭਾਈਆਂ ਦੇ ਪਰਿਵਾਰ ਦੇ ਵਿੱਚ ਦਿੱਕਤਾਂ ਚੱਲੀ ਜਾਂਦੀਆਂ, ਤਿੰਨ ਭਾਈਆਂ ਦੇ ਲੜਕੇ ਆ, ਦੋ ਭਾਈ, ਤਿੰਨ ਭਾਈਆਂ ਦੇ ਵਿੱਚੋਂ ਇੱਕ ਭਾਈ ਦੇ ਦੋ ਲੜਕੇ ਆ। ਬੋਲ ਕੌਣ ਹੈ? ਛੱਡ।
ਧੰਨ ਹੈ ਬਾਬਾ। ਬੱਲੇ
ਓ ਪਾਉਣ ਤੇਰੀ ਦੇ ਬਾਬਲਾ ਅੱਜ ਪੈਣ ਹਲਾ।
ਉਹਨਾਂ ਦੇ ਪਰਿਵਾਰ ਦੇ ਵਿੱਚ ਵੀ ਦਿੱਕਤਾਂ ਚੱਲਦੀਆਂ। ਆਈ ਰੋਲਾ ਉਹਨਾਂ ਦੇ ਤੇ ਆਈ ਰੋਲਾ ਤੁਹਾਡੇ ਸੀ। ਚਾਰ ਭਾਈ ਕੌਣ ਸੀ? ਚਾਰ ਭਾਈ ਸੀ। ਹੁਣ ਕਿੰਨੇ ਹੋ? ਚਾਰ ਹੀ ਭਾਈ ਹੈ। ਪਤਾ ਨਹੀਂਗਾ ਮਾਲਕ ਦੀ ਕੀ ਮਰਜ਼ੀ ਹੋ ਗਈ, ਸਭ ਨੂੰ ਅੱਡੋ ਪਾਟੀ ਕਰਤੇ। ਦੇਖ ਕੇ ਕੋਈ ਰਾਜੀ ਨਹੀਂਗਾ। ਪਤਾ ਨਹੀਂ ਕੀ ਤੁਹਾਡੇ ਵੈਰ ਪੈ ਗਈ। 1.5 ਵਿੱਘਾ ਜ਼ਮੀਨ ਕਿੱਥੇ ਪੈਂਦੀ ਹੈ? ਬੇਰੀ ਕਿੱਥੇ ਲੱਗੀ ਹੈ? ਛੇੜ।
ਓ ਮਣਕਾ ਮਣਕਾ ਜੋੜ ਕੇ, ਮਣਕਾ ਮਣਕਾ ਜੋੜ ਕੇ ਕੁੰਦ ਲਈ ਮੈਂ ਗਾਨੀ, ਵਿੱਚ ਤਲੋਕੇ ਰਹਿੰਦਾ ਨੀ ਮੇਰੇ ਦਿਲ ਦਾ ਜਾਨੀ, ਵਿੱਚ ਤਲੋਕੇ ਰਹਿੰਦਾ ਨੀ ਬਾਪੂ ਜੀਤ ਗਿਆਨੀ।
ਬੱਲੇ,
ਨਾ ਤਾਂ ਸੁੱਖ ਦੀ ਰੋਟੀ ਤੁਸੀਂ ਖਾਧੀ, ਨਾ ਤੁਹਾਡੇ ਭਾਈਆਂ ਨੇ ਖਾਧੀ, ਨਾ ਤੁਹਾਡੇ ਪਰਿਵਾਰਾਂ ਨੇ ਖਾਧੀ। ਸਹੀ ਹੈ ਗੱਲ। ਸਰੀਰ ਦੇ ਵਿੱਚ ਦਿੱਕਤ ਬਣ ਗਈ। ਇੱਕ ਦਾ ਸਰੀਰ ਸਹੀ ਤੇ ਦੂਜੇ ਦਾ ਸਰੀਰ ਤੜਕੇ ਵੱਜੂਗਾ। ਦਰਦ ਬਣਦੇ ਆ, ਬੀਪੀ ਘਟਦੇ ਆ, ਐਂ ਜੀ ਕਰਦਾ ਉੱਠ ਕੇ ਨਾ। ਕਸਰ ਦੀ ਕਹਾਣੀ ਬਣ ਗਈ ਸੀ। ਕਿਹਨੂੰ ਬਣ ਗਈ ਸੀ? ਹੈ ਅੱਜ ਤੁਹਾਨੂੰ ਕਸਰ ਦੀ ਕਹਾਣੀ ਬਣੀ ਨੂੰ ਕਾਫੀ ਸਾਲ ਹੋ ਚੁੱਕੇ ਐ। ਹੋ ਗਏ ਸੀ, ਹੋ ਗਏ ਕੋਈ 18-20 ਸਾਲ। ਬੋਲੋ, ਬੱਚਾ ਖਰਾਬ ਕਿਹਦਾ ਹੋਇਆ ਸੀ? ਇੱਕ ਬੱਚਾ ਮਰ ਗਿਆ, ਮਾਂ ਮਾਂ ਕਰਦਾ ਫਿਰਦਾ, ਕੋਈ ਲੜਕਾ ਛੇੜ।
ਧੰਨ ਹੈ ਬਾਬਾ।
ਆਓ ਜੀ।
ਬੱਲੇ
ਹੋ ਪੌਣ ਤੇਰੀ ਦੇ ਬਾਵਲਾ ਅੱਜ ਭੈਣ ਹਲਾਰੇ, ਆ ਵਿੱਚ ਕੋਟਲੇ ਲੱਗਦੇ ਤੇਰੇ ਬੋਲ ਪਿਆਰੇ। ਉਹ ਮਣਕਾ ਮਣਕਾ ਜੋੜ ਕੇ ਗੁੰਦ ਲਈ ਮੈਂ ਗਾਨੀ।
ਉਹ ਬੱਚੇ ਦੇ ਡਿੱਗ ਤੋਂ ਬਾਅਦ ਤੁਹਾਡੇ ਸਰੀਰ ਕਿਸੇ ਦੇ ਸਹੀ ਨਹੀਂ ਹੋਏ। ਦਿਨੋਂ ਦਿਨ ਦਿੱਕਤਾਂ ਬੀਤਦੀਆਂ ਹੀ ਤੁਰੀਆਂ ਆਉਂਦੀਆਂ ਸੀਗੀਆਂ, ਆਈ ਗੱਲਾਂ ਬਣਦੀਆਂ ਸੀਗੀਆਂ। ਉਸ ਟਾਈਮ ਤੁਹਾਨੂੰ ਕਸਰ ਦੀਆਂ ਕਹਾਣੀਆਂ ਬਣਨ ਲੱਗੀਆਂ ਸੀਗੀਆਂ। ਤੁਹਾਡੇ ਪਰਿਵਾਰਾਂ ਦੇ ਵਿੱਚ ਕੋਈ ਮਾਤਾ ਨੂੰ ਕਸਰ ਦੀ ਕਹਾਣੀ ਬਣਦੀ ਰਹੀ ਹੈ ਕਿ ਕੋਈ ਹੋਰ ਤੁਹਾਡੇ ਭਾਈਆਂ 'ਚ ਕਿਹਨੂੰ ਬਣਦੀ ਸੀ? ਹਾਂਜੀ, ਉਹਨਾਂ ਨੂੰ ਵੀ ਕਸਰ ਦੀ ਕਹਾਣੀ ਬਣਦੀ ਸੀਗੀ। ਇੱਕ ਸਹੀ ਹੁੰਦਾ ਸੀ, ਦੂਜਿਆਂ ਨੂੰ ਆਹ ਦਿੱਕਤਾਂ ਚਾਲੂ ਹੋ ਗਈਆਂ ਸੀਗੀਆਂ। ਆਹ ਜਿਹੜੇ ਤੁਹਾਡੇ ਭਾਈ ਆ, ਤੁਹਾਡਾ ਭਾਈਚਾਰੇ ਆ, ਪਰਿਵਾਰ ਹੈ, ਸਾਰੇ ਪਰਿਵਾਰਾਂ ਦੇ ਵਿੱਚ ਆਹ ਦਿੱਕਤਾਂ ਬਣ ਚੁੱਕੀਆਂ। ਇੱਧਰੋਂ ਸਹੀ ਹੋਈ ਤਾਂ ਦੂਜੇ ਘਰੇ, ਦੂਜੇ ਸਹੀ ਹੋਏ ਤੀਜੇ ਘਰੇ, ਤੀਜੇ ਸਹੀ ਹੋਏ ਚੌਥੇ ਘਰੇ, ਆਹੀ ਗੱਲਾਂ ਬਣਦੀਆਂ ਹੋਈਆਂ। ਆਹ ਮਾਤਾ ਨੂੰ ਕਸਰ ਦੀ ਕਹਾਣੀ ਬਣਦੀ ਸੀ, ਉਦੋਂ ਦਾ ਸਰੀਰ ਵੱਜਿਆ ਗਿਆ, ਸਰੀਰ ਤਾਬ ਨਹੀਂ ਆਇਆ। ਇਸ ਤੋਂ ਬਾਅਦ ਤੁਹਾਡੇ ਘਰ ਦੇ ਵਿੱਚ ਲੜਕੀ ਨੂੰ ਕਸਰ ਦੀ ਕਹਾਣੀ ਬਣਨ ਲੱਗ ਗਈ ਸੀ, ਲੱਗੀ ਸੀ। ਲੜਕੀ ਸਹੀ ਹੋਈ ਤੇ ਤੁਹਾਡੇ ਬੱਚੇ ਦਾ ਸਰੀਰ ਵੱਜ ਗਿਆ ਸੀਗਾ। ਹੁਣ ਇੱਜੀਆਂ ਦਿੱਕਤਾਂ ਤੁਹਾਡੇ ਆ ਗਈਆਂ, ਐ ਲੱਗਦਾ ਸੀ ਇੱਕ ਦੀ ਜਿਵੇਂ ਜਾਨ ਜਾਂਦੀ ਜਾਊਗੀ, ਤੇ ਜਾਨ ਜਾਂਦੀ ਜਾਂਦੀ ਬਚ ਗਈ। ਤੇ ਬੱਚੇ ਨੂੰ ਤੁਹਾਡੇ ਨੂੰ ਕਹਿਤਾ ਸੀ ਡਾਕਟਰ, ਬੋਲੋ, ਬੁਖਾਰ ਤੋਂ ਬਹਾਨਾ ਬਣਿਆ ਸੀ, ਪੀਲੀਆ ਬਣ ਗਿਆ, ਛੁੱਟੀ ਹੋਣ ਵਾਲੀ ਹੋ ਗਈ, ਇਨਫੈਕਸ਼ਨਾਂ ਤਾਂ ਹੀ ਤੁਹਾਡੇ ਬਣ ਚੁੱਕੀ ਸੀ, ਬਣ ਗਏ ਸੀ। ਐਂ ਦੱਸਿਓ, ਵੀਰਪਾਲ ਨਾਂ ਕਿਹਦਾ? ਕੌਣ ਹੈ? ਵੱਢਿਆ ਬੰਦਾ ਕਿਹਨੂੰ ਵੇਖਦਾ? ਕਤਲ ਕਿੱਥੇ ਹੋਈ ਸੀ? ਪੰਜ ਭਾਈ ਕੌਣ ਸੀ ਤੁਹਾਡੇ ਬਜ਼ੁਰਗ ਚ? ਪੰਜ। ਕਿੱਥੋਂ ਚੱਲੀ ਕਹਾਣੀ ਹੈ, ਕਿੱਥੇ ਜਾ ਕੇ ਬੀਤੂਗੀ, ਦੇਖੋ ਨਿਆਰਾ ਜੀ। ਖੇਤ ਦੇ ਵਿੱਚ ਰੌਲਾ ਕਿੱਥੇ ਪਿਆ ਸੀ? ਤੁਹਾਡੇ ਖੇਤ ਚੱਲ।
ਧੰਨ ਬਾਬਾ।
ਹੋ ਦਰ ਤੇਰੇ ਤੇ ਬਾਬਲਾ ਵੇ ਮੈਂ ਅਰਜ਼ ਗੁਜ਼ਾਰਾਂ, ਆ ਪੀਰ ਕੋਟਲੇ ਵਾਲਿਆ ਆ ਕੇ ਲੈ ਲੈ ਸਾਰਾ। ਉਹ ਮਣਕਾ ਮਣਕਾ ਜੋੜ ਕੇ ਗਲ ਪਾ ਲਈ ਗਾਨੀ, ਉਹ ਵਿੱਚ ਤਲੋਕੇ ਰਹਿੰਦਾ ਨੀ ਬਾਪੂ ਜੀਤ ਗਿਆ ਨੀ, ਵਿੱਚ ਮਲੇਰੀ ਰਹਿੰਦਾ ਨੀ ਮੇਰਾ ਪੀਰ ਧਿਆਨੀ।
ਆਹਾ ਦਿੱਕਤਾਂ ਤੁਹਾਡੇ ਫਕਰਾਂ ਬਣ ਚੁੱਕੀਆਂ ਘਰ ਦੇ ਵਿੱਚ, ਲੜਾਈ ਝਗੜੇ ਤੁਹਾਡੇ ਹੋ ਚੁੱਕੇ ਆ। ਐਂ ਭੁਲੇਖਾ ਪੈਂਦਾ ਕਈ ਵਾਰੀ ਜਿਵੇਂ ਕੋਈ ਆਦਮੀ ਗੱਭਰੂ ਨੌਜਵਾਨ ਤੁਰਿਆ ਫਿਰਦਾ, ਗਲ ਘੁੱਟਦਾ, ਸਾਹ ਰੁਕ ਜਾਂਦਾ, ਫੇਰ ਆਵਾਜ਼ ਵਾਂਗੂ ਆਵਾਜ਼ ਮਾਰਦਾ। ਕਿਹਨੂੰ ਮਾਰਦਾ? ਸੋਨੂੰ ਮਾਰਦਾ। ਕਾਫੀ ਟਾਈਮ ਹੋ ਗਿਆ ਇਹਨੂੰ ਆਵਾਜ਼ ਮਾਰਦੇ ਨੂੰ। ਕਦੇ ਕੋਈ ਜਾਨਵਰ ਬਣ ਕੇ ਦਿਖਦਾ, ਕਿਹਨੂੰ ਦਿਖਦਾ? ਕਦੇ
ਹਾਲੇ ਸਾਧਾਂ ਦੇ ਮੁੰਡਿਆ ਵੇ ਤੇਰੇ ਨਾਲ ਕਾਲ ਕਾਮਾਈ,
ਬੱਲੇ
ਸਾਧਾਂ ਦੇ ਮੁੰਡਿਆ ਵੇ ਤੇਰੇ ਨਾਲ ਕਾਲ ਕਾਮਾਈ।
ਅੱਜ ਤੋਂ ਕੁਝ ਸਾਲ ਪਹਿਲਾਂ ਤੁਹਾਡੇ ਘਰ ਦੇ ਵਿੱਚ ਖੂਨ ਦੇ ਛਿੱਟੇ ਕਿੱਥੇ ਆਏ ਸੀ? ਕੱਚਾ ਮਾਸ ਕਿੱਥੇ ਆਇਆ ਸੀ? ਦੋ ਹੱਡੀਆਂ ਕਿੱਥੋਂ ਮਿਲੀਆਂ ਸੀ? ਦੱਸੋ ਦੱਸੋ। 10 ਸਾਲ ਪਹਿਲਾਂ ਆਹ ਚਾਂਸ ਹੋਇਆ, ਚੀਜ਼ ਦੱਬੀ ਮਿਲੀ। ਮਾਤਾ ਦੀ ਇੱਕ ਫੇਰੀ ਲਾਏ ਹੋ ਜਾ ਕੇ, ਇੱਕ ਬੋਤਲ ਚੜਾ ਦੀ ਇਹਦੇ ਨਾਮ ਦੀ, ਚੜਾ ਦੋਗੇ ਜਾਂ ਬੇੜਾ ਪਾਰ ਹੋ ਜੂਗਾ ਸਾਡਾ। 16 ਦੂਣਾ 32, 32, 32, 32, ਚੜ੍ਹਦੀ ਕਲਾ ਰੂ, ਟੇਕ ਕੇ ਮੱਥਾ ਵਜਾ। ਚੱਲ ਵੀ।
ਬੱਲੇ
ਹੋ ਕਾਲੀ ਕਾਲੀ ਲੋਹੀ ਵਿੱਚ ਸਾਧ ਖੇਡਦਾ,
ਯੇ ਬੱਲੇ
ਸਾਧ ਖੇਡਦਾ ਵੇ ਸਾਧ ਖੇਡਦਾ, ਕਾਲੀ ਕਾਲੀ ਲੋਹੀ ਲੈ ਕੇ, ਕਾਲੀ ਕਾਲੀ ਲੋਹੀ ਲੈ ਕੇ ਸਾਧ ਖੇਡ।
ਕਾਲੀ ਕਾਲੀ ਲੋਈ ਲੈ ਕੇ ਸਾਧ ਖੇਡਦਾ। ਆਜਾ ਧੂਣੇ ਵਾਲਿਆ ਸਾਦਾ ਲਾ ਗਿਆ ਜਿੰਦ ਮੇਰੀ ਨੂੰ ਹਵਾ, ਆਜਾ ਧੂਣੇ ਵਾਲਿਆ ਸਾਦਾ ਲਾ ਗਿਆ ਜਿੰਦ ਮੇਰੀ ਨੂੰ ਹਵਾ।
ਫੇਰ ਕਿਸੇ ਮਾਤਾ ਦੇ ਮਨ ਦੇ ਵਿੱਚ ਸਵਾਲ ਹੋਵੇ, ਘਰ ਵਾਸਤੇ ਪੁੱਛਣਾ ਹੋਵੇ, ਬੱਚੇ ਵਾਸਤੇ ਪੁੱਛਣਾ ਹੋਵੇ, ਜੇ ਕੋਈ ਭੈਣ ਹੈ ਤਾਂ ਆ ਸਕਦੀ ਹੈ। ਮਨ ਦੇ ਵਿੱਚ ਸਵਾਲ ਹੋਵੇ, ਘਰ ਵਾਸਤੇ ਪੁੱਛਣਾ ਹੋਵੇ, ਆਪਦੇ ਲੜਕੇ ਵਾਸਤੇ ਪੁੱਛਣਾ ਹੋਵੇ, ਜੇ ਕੋਈ ਭੈਣ ਹੈ ਤਾਂ ਆ ਸਕਦੀ ਹੈ।
ਆ ਜਾਓ ਭਾਈ, ਜਲਦੀ ਆ ਜਾਓ।
ਕੰਨ ਕਿਸੇ ਨੇ ਪਾਏ ਨਹੀਂ, ਮਨ ਦੇ ਵਿੱਚ ਸਵਾਲ ਹੈ, ਜੇ ਕੋਈ ਭੈਣ ਹੈ ਆ ਸਕਦੀ।
ਆ ਗਏ ਬਾਬਾ।
ਫਿਰ ਕਿਸੇ ਭੈਣ ਨੇ ਕੋਈ ਮਨ ਦੇ ਵਿੱਚ ਸਵਾਲ ਹੋਵੇ, ਮਿੱਠੀ ਮੁਰਾਦ ਪੁੱਤਰ ਲੈਣਾ ਹੋਵੇ, ਜੇ ਕੋਈ ਭੈਣ ਹੈ ਤਾਂ ਆ ਸਕਦੀ ਹੈ। ਦੋ ਕੰਨਿਆ ਹੋਣ,
ਮਿੱਠੀ ਮੁਰਾਦ ਭਾਈ, ਆ ਜਾਓ।
ਦੋ ਕੰਨਿਆ ਹੋਣ।
ਕਾਲੀ ਕਮਲੀ ਵਾਲਿਆ ਸਾਈਆਂ ਤੇਰੇ ਨਾਲ ਪ੍ਰੀਤਾਂ ਪਾਈਆਂ, ਸੰਗਤਾਂ ਦੂਰ ਦੂਰ ਤੋਂ, ਸੰਗਤਾਂ ਦੂਰ ਦੂਰ ਤੋਂ ਆਈਆਂ ਅੱਜ ਸਾਧ ਖੇੜਦਾ। ਕਾਲੀ ਕਾਲੀ ਲੋਈ ਲੈ ਕੇ ਸਾਧ ਖੇੜ, ਕਾਲੀ ਕਾਲੀ ਲੋਈ ਲੈ ਕੇ ਸਾਧ ਖੇੜਦਾ, ਕਾਲੀ ਕਾਲੀ ਲੋਈ ਲੈ ਕੇ ਸਾਧ ਖੇੜਦਾ। ਬੱਲੇ ਬੱਲੇ ਬਜ਼ੁਰਗਾਂ ਤੇਰੇ ਰਲ ਗਈ ਨਾਲ ਕਾਲਕਾ ਤੇਰੇ, ਰਲ ਗਈ ਨਾਲ ਕਾਲਕਾ ਤੇਰੇ ਅੱਜ ਸਾਧ ਖੇਡ।
ਹੁਣ ਆਏ ਪੁੱਛਣ ਆਇਓ ਮਾਤਾ, ਸਾਡੇ ਘਰ ਦੇ ਵਿੱਚ ਕੀ ਦਿੱਕਤ ਹੈ, ਕਿਉਂ ਇੰਨੀਆਂ ਟੈਨਸ਼ਨਾਂ ਚੱਲਦੀਆਂ, ਕਾਫੀ ਟਾਈਮ ਹੋ ਗਿਆ ਘਰ ਦੇ ਵਿੱਚ ਦਿੱਕਤਾਂ ਚੱਲੀ ਜਾਂਦੇ ਨੂੰ, ਕਰਦੇ ਕੀ ਹੈ, ਹੁੰਦਾ ਕੀ ਹੈ? ਜੋ ਕੰਮਕਾਰ ਸੋਚਦੇ ਆ ਕਰਦੇ ਆ, ਕੋਈ ਕੰਮਕਾਰ ਸਿਰੇ ਨਹੀਂ ਚੜ੍ਹਦੇ। ਬਿਰਬਾ ਕੋਈ ਬੱਚੇ ਦਾ ਵੀ ਹੈ, ਬੱਚੇ ਦਾ ਕੰਮ ਨਹੀਂ ਸਿਰੇ ਚੜ੍ਹਦਾ। ਕਿੱਥੇ ਆ ਬੱਚਾ? ਫੇਰ ਜਿਹੜੀਆਂ ਮਾਤਾ ਦਿੱਕਤਾਂ ਚੱਲੀ ਜਾਂਦੀਆਂ ਘਰ ਦੇ ਵਿੱਚ ਕਾਫੀ ਟਾਈਮ ਹੋ ਗਿਆ, ਜੋ ਮਨੋਕਾਮਨਾ ਸੋਚਦੇ ਹੋ ਕਰਦੇ ਹੋ, ਮਨੋਕਾਮਨਾ ਸਿਰੇ ਨਹੀਂ ਚੜ੍ਹਦੀ। ਅਚਾਨਕ ਸਰੀਰ ਦੇ ਵਿੱਚ ਦਿੱਕਤ ਬਣਦੀ ਹੈ, ਕਿਹਦੇ ਬਣਦੀ ਹੈ? ਘਬਰਾਹਟ ਆਉਣ ਲੱਗ ਜਾਂਦੀ ਹੈ, ਗੁੱਸਾ ਗਿੱਲਾ ਆਉਂਦਾ, ਕਿਹਨੂੰ ਆਉਂਦਾ? ਤੋੜ ਵਾਸੀਆਂ ਲੱਗਦੀਆਂ, ਵਰਾਗ ਭਰਦਾ, ਕਿਹਨੂੰ ਭਰਦਾ? ਰੋਣ ਨੂੰ ਜੀ ਕਰਦਾ, ਕਿਹਦਾ ਕਰਦਾ? ਸੋਡਾ ਕਰਦਾ। ਇੱਕ ਦਾ ਸਰੀਰ ਮਾਤਾ ਸਹੀ ਹੁੰਦਾ, ਦੂਜੇ ਦਾ ਸਰੀਰ ਵੱਜ ਜਾਂਦਾ, ਵੱਜ ਜਾਂਦਾ। ਆਈ ਗੱਲ ਬਣਦੀ ਹੈ। ਦਬਾਅ ਦੀ ਕਹਾਣੀ ਕਿਹਨੂੰ ਬਣਦੀ ਹੈ? ਸਰੀਰ ਭਾਰਾ ਕਿਹਦਾ ਹੋ ਜਾਂਦਾ ਹੈ?
ਕਾਲੀ ਕਮਲੀ ਵਾਲਿਆ ਸਾਈਆਂ ਤੇਰੇ ਨਾਲ ਪ੍ਰੀਤਾਂ ਪਾਈਆਂ, ਸੰਗਤਾਂ ਦੂਰ ਦੂਰ ਤੋਂ ਆਈਆਂ ਅੱਜ ਸਾਧ ਖੇੜਦਾ। ਕਾਲੀ ਕਾਲੀ ਲੋਈ ਲੈ ਕੇ ਸਾਧ ਖੇੜਦਾ, ਕਾਲੀ ਕਾਲੀ ਲੋਈ ਲੈ ਕੇ ਸਾਧ ਖੇੜਦਾ। ਮੇਰੇ ਵੀ ਮਕਾਨੇ ਸਾਈਆਂ ਦੁਨੀਆ ਸੜਕ ਤੇਰੇ ਨਾਲ ਲਾਈਆਂ, ਮੇਰੇ ਵੀ ਮਕਾਨੇ ਸਾਈਆਂ ਦੁਨੀਆ ਸੜਕ ਤੇਰੇ ਨਾਲ ਲਾਈਆਂ। ਤੈਨੂੰ ਪੂਜਣ ਬੁੱਢੀਆਂ ਮਾਈਆਂ ਅੱਜ ਸਾਧ ਖੇੜਦਾ। ਕਾਲੀ ਕਾਲੀ ਲੋਈ ਲੈ ਕੇ ਸਾਧ ਖੇੜਦਾ, ਕਾਲੀ ਕਾਲੀ ਲੋਈ ਲੈ ਕੇ ਸਾਧ ਖੇੜਦਾ।
ਸਰੀਰ ਮਾਤਾ ਕੁਛ ਟਾਈਮ ਸਹੀ ਹੋ ਜਾਂਦੇ ਐ, ਫੇਰ ਸਰੀਰ ਉਵੇਂ ਵੱਜ ਜਾਂਦੇ ਐ। ਇਹ ਸਰੀਰ ਦੇ ਵਿੱਚ ਦਿੱਕਤ ਇੱਕ ਜਾਣੇ ਦੇ ਨਹੀਂ, ਕੋਈ ਤਿੰਨ ਜਣਿਆਂ ਦੇ ਦਿਖਾਉਂਦਾ ਹੈ। ਬੋਲੋ, ਕੋਈ ਬੱਚੇ ਦੇ ਵੀ ਹੈ? ਕੀ ਦੱਸਦੇ ਐ? ਆਰਾਮ ਆ ਜਾਂਦਾ, ਫੇਰ ਸਰੀਰ ਉਵੇਂ ਹੋ ਜਾਂਦੇ। 1 2 3 4 5, 5 ਜਣੇ ਕੌਣ ਹੈ? 5 ਜਣੇ ਤੁਹਾਡੇ ਪਰਿਵਾਰ ਚ, ਭਾਈਚਾਰੇ ਚ ਕੌਣ ਹੈ? ਦੱਸੋ ਦੱਸੋ ਮਾਤਾ, ਘਰ ਦੇ ਕੰਨ ਤੁਸੀਂ ਪਾਏ ਆ, ਮੈਂ ਥੋੜਾ ਪਾਏ ਆ।
ਬੱਚੇ ਕਿੱਥੇ ਰਹਿੰਦੇ ਐ? ਦੂਜੇ ਪਰਿਵਾਰ ਕਿੱਥੇ ਰਹਿੰਦੇ ਐ? ਜਿਹੜਾ ਤੁਹਾਡੇ ਆਹ ਘਰ ਆਏ ਜੱਦੀ ਨਹੀਂਗਾ, ਦੂਜੇ ਪਰਿਵਾਰ ਉੱਥੇ ਰਹਿੰਦੇ ਐ। ਤੁਹਾਨੂੰ ਨਹੀਂ ਪਤਾ ਉੱਥੇ? ਬਾਬਾ ਜੀ ਤੁਹਾਡੇ ਕੀ ਲੱਗਦੇ ਐ? ਅੜਕ ਕੇ ਕਿਵੇਂ ਬੋਲੀ ਐ? ਜੋ ਆਸ ਮਾਤਾ ਮੰਗਦੇ ਹੋ, ਆਸ ਪੂਰੀ ਨਹੀਂ ਕਰੀ ਬਾਬੇ ਨੇ। ਕਿਉਂ? ਪਹਿਲਾਂ ਪੁੱਛੋ ਦੱਸਾਂ ਕਿੰਨੀਆਂ ਕੁ ਲੈ ਲਈਆਂ, ਫੇਰ ਕਾਹਤੋਂ ਨਹੀਂ ਹੋਈ? ਬੱਚੇ ਦੇ ਡਿੱਗਤ ਕਿਤੇ ਬਣੀ ਐ? ਹੈ ਨੀ? ਕਿੰਨਾ ਟਾਈਮ ਹੋ ਗਿਆ? ਆਈ ਗੱਲ ਪੁੱਛਦੀ ਐ, ਓਏ ਆਈ ਗੱਲ ਪੁੱਛਦੀ ਐ, ਕਿਉਂ ਨਹੀਂ ਕੰਮ ਸਿਰੇ ਚੜੀ ਜਾਂਦੇ, ਕਿਉਂ ਨਹੀਂ ਬੱਚੇ ਹੋਈ ਜਾਂਦੇ? ਹੁਣ ਪੈਰ ਅੜਾ ਲਈ ਫਿਰ ਚੱਲ।
ਓਏ ਕਾਨੀਆਂ ਮਸਾਣੀਆਂ ਦਾ ਪੈਂਦਾ ਬਾਬਾ ਸ਼ੋਰ ਵੇ, ਆਏ ਮੈਨੂੰ ਵੀ ਖਜ਼ਾਨੇ ਵਿੱਚੋਂ ਖੈਰ ਪਾ ਕੇ ਤੋਰ ਵੇ। ਸਾਧ ਖੇਡਦਾ, ਸਾਧ ਖੇਡਦਾ, ਕਾਲੀ ਕਾਲੀ ਲੋਈ ਲੈ ਕੇ ਸਾਧ ਖੇਡਦਾ, ਕਾਲੀ ਕਾਲੀ ਲੋਈ ਲੈ ਕੇ ਸਾਧ ਖੇਡਦਾ। ਜਿਹਨੇ ਕੀਲ ਪਟਾਰੀ ਪਾਇਆ ਨੀ ਮੇਰਾ ਸਾਧ ਕੌਡੀਆਂ ਵਾਲਾ, ਕੀਲ ਪਟਾਰੀ ਪਾਇਆ ਨੀ ਮੇਰਾ ਨਾਗ ਕੌਡੀਆਂ ਵਾਲਾ।
ਓ ਜੋਗਨੀ ਜੱਟੀ ਦੇ ਥੱਲੇ ਬਿਨਾਂ ਜਦੋਂ ਵੱਜੀਆਂ, ਆਏ ਕਾਲੀ ਤੇ ਮਸਾਣੀ ਦੋਵੇਂ ਸ਼ੇਰ ਵਾਂਗੂ ਗੱਜੀਆਂ। ਬਾਪੂ ਜੀ ਤੇ ਗਿਆ ਨੀ, ਜੀ ਤੇ ਗਿਆ ਨੀ, ਆਇਆ ਨੀ ਮੇਰਾ ਮੁੰਦਰਾਂ ਵਾਲਾ ਸਾਧ ਕੁੜੇ। ਕੀਲ ਪਟਾਰੀ ਪਾਇਆ ਨੀ ਮੇਰਾ ਮੁੰਦਰਾਂ ਵਾਲਾ ਸਾਧ ਕੁੜੇ। ਹੋ ਟਿੱਲੇ ਉੱਤੇ ਬੈਠਾ ਜੋਗੀ ਨਾਥ ਵਜਾਵੇ, ਹੋ ਲੱਖਿਓ ਕਿਨਾਰੇ ਲਾਵੇ। ਸੱਚ ਦਾ ਹੁਕਮ, ਸੱਚ ਦਾ ਹੁਕਮ ਸੁਣਾਇਆ ਨੀ ਮੇਰਾ ਮੁੰਦਰਾਂ ਵਾਲਾ ਸਾਧ ਕੁੜੇ।
ਬਹੁਤ ਮਾਤਾ ਪੁੱਛਾ ਦੱਸਾਂ ਕਰਦੇ ਆ।
ਆ ਸੁਣ ਸਾਧਾਂ ਦੇ ਮੁੰਡਿਆ, ਕਾਲਾ ਇਲਮ ਖੇਡਦਾ ਤੇਰੇ ਤੇ। ਸੁਣ ਸਾਧਾਂ ਦੇ ਮੁੰਡਿਆ, ਕਾਲਾ ਇਲਮ ਖੇਡਦਾ ਤੇਰੇ ਤੇ।
ਹਫ਼ਤੇ ਵਾਸਤੇ ਹੁੰਨੇ ਆ ਮਾਤਾ।
ਆ ਸੁਣ ਨਾਥਾਂ ਦੇ ਮੁੰਡਿਆ, ਕਾਲਾ ਇਲਮ ਖੇਡਦਾ ਤੇਰੇ ਤੇ। ਉਹ ਸੁਣ ਨਾਥਾਂ ਦੇ ਮੁੰਡਿਆ, ਕਾਲਾ ਇਲਮ ਖੇਡਦਾ ਤੇਰੇ ਤੇ। ਉਹ ਕਈ ਦਿਨ ਹੋ ਗਏ, ਕਈ ਦਿਨ ਹੋ ਗਏ, ਆਇਆ ਨਹੀਂ ਮੇਰਾ ਮੁੰਦਰਾਂ ਵਾਲਾ ਸਾਧ ਕੁੜੇ। ਕਈ ਦਿਨ ਹੋ ਗਏ, ਆਇਆ ਨਹੀਂ ਮੇਰਾ ਮੁੰਦਰਾਂ ਵਾਲਾ ਸਾਧ ਕੁੜੇ।
ਪਰ ਵੀਰ ਜੋਗੀ ਆਵੇ ਤੈਨੂੰ ਸੁੱਤੇ ਨੂੰ ਜਗਾ ਲੈਣਾ। ਪਰੋ ਵੀਰ ਜੋਗੀ ਆਵੇ ਤੈਨੂੰ ਸੁੱਤੇ ਨੂੰ ਜਗਾ ਲੈਣਾ। ਆਓ ਜੀ। ਹੋਏ ਕੰਨ ਫੜ ਵਾਲੇ ਬਾਬਾ ਮੁੰਦਰਾਂ ਪਵਾ ਲੀਆਂ, ਕਾਲੀ ਤੇ ਮਸਾਣੀ ਦੋਵੇਂ ਅੰਗ ਸੰਗ ਲਾ ਲੀਆਂ। ਗੱਲ ਸੁਣੀ ਪਲਵਾਨਾ ਓਏ, ਬਾਂਹ ਫੜ ਕੇ ਠਾ ਲੈਣਾ। ਪਰ ਵੀਰ ਜੋਗੀ ਆਵੇ ਤੈਨੂੰ ਸੁੱਤੇ ਨੂੰ ਜਗਾ ਲੈਣਾ। ਆਓ ਵੀ। ਓ ਚੱਲੇ ਤੇਰੀ ਪੌਣ ਬਾਬਾ ਚੱਲਣਾ ਹਨੇਰੀਆਂ, ਹੋਈ ਜਾਣ ਗੱਲਾਂ ਅੱਜ ਤੇਰੇ ਨਾਲ ਮੇਰੀਆਂ। ਗੱਲ ਸੁਣੀ ਪਲਵਾਨਾ ਓਏ, ਬਾਂਹ ਫੜ ਕੇ ਠਾ ਲੈਣਾ। ਪਰ ਵੀਰ ਜੋਧ ਆਵੇ ਤੈਨੂੰ ਸੁੱਤੇ ਨੂੰ ਜਗਾ ਲੈਣਾ। ਓ ਜੋਗਨੀ ਝੰਡੀ ਤੇ ਥੱਲੇ ਬੀਨਾ ਜਦੋਂ ਵੱਜੀਆਂ, ਕਾਲੀ ਤੇ ਮਸਾਣੀ ਦੋਵੇਂ ਸ਼ੇਰ ਵਾਂਗੂ ਵੱਜੀਆਂ। ਗੱਲ ਸੁਣੀ ਪਲਵਾਨਾ ਓਏ, ਬਾਂਹ ਫੜ ਕੇ ਠਾ ਲੈਣਾ। ਪਰ ਵੀਰ ਜੋਧ ਆਵੇ ਤੈਨੂੰ ਸੁੱਤੇ ਨੂੰ ਜਗਾ ਲੈਣਾ।
ਜਾਂ ਤਾਂ 1 ਤਰੀਕ ਰੱਖ ਲਿਓ ਜਾਂ 6 ਤਰੀਕ ਰੱਖ ਲਿਓ।